ਹੁਣ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹੋ, ਖੰਨਲੀ ਧੋਤੀ ਉਜਲੀ ਨਾ ਹੋਵਈ ਜੇ ਸੌ ਧੋਵਣ ਪਾਹੋ। ਮਹਾਰਾਜ ਕਹਿੰਦੇ ਸਾਡਾ ਮਨ, ਸਾਡੇ ਮਨ ਨੂੰ ਜਨਮਾਂ ਜਨਮਾਂਤਰਾਂ ਦੀ ਮੈਲ ਲੱਗੀ ਹੋਈ ਹੈ, ਸਾਡਾ ਮਨ ਕਾਲਖ ਦੀ ਨਿਆਈਂ ਕਾਲਾ ਹੋਇਆ ਹੈ। ਤੇ ਮਹਾਰਾਜ ਨੇ ਉਦਾਹਰਨ ਦਿੱਤੀ, ਕਹਿੰਦੇ ਕੋਹਲੂ ਵਾਲਾ ਕੋਹਲੂ ਨੂੰ ਸਾਫ਼ ਕਰਨ ਦੇ ਵਾਸਤੇ ਚਿੱਟੇ ਰੰਗ ਦੀ ਟਾਕੀ ਰੱਖਦਾ ਏ ਤੇ ਉਹ ਕੋਹਲੂ ਨੂੰ ਉਹਦੇ ਨਾਲ ਸਾਫ਼ ਕਰਦਾ ਏ, ਤੇ ਉਹ ਬੰਦਾ ਕੋਹਲੂ ਦਾ ਮਾਲਕ ਕਵੇ ਕਿ ਇਹ ਜਿਹੜੀ ਕੱਪੜਾ ਸੀ ਬਾਅਦ ਵਿੱਚ ਚਿੱਟੇ ਰੰਗ ਦਾ ਹੋ ਜਾਵੇ, ਮਹਾਰਾਜ ਕਹਿੰਦੇ ਨਹੀਂ ਹੋ ਸਕਦਾ। ਇਸੇ ਤਰ੍ਹਾਂ ਮਨ ਨੂੰ ਪਾਪਾਂ ਦੀ ਕਾਲਖ ਲੱਗੀ ਹੋਈ ਹੈ। ਇਹ ਮਨ ਓਨਾ ਚਿਰ ਨਿਰਮਲ ਨਹੀਂ ਹੁੰਦਾ ਜਿੰਨਾ ਚਿਰ ਰੱਬ ਦੀ ਬੰਦਗੀ ਨਹੀਂ ਕਰਦੇ। ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੇ ਰੰਗ। ਬੁੱਧੀ ਸਾਡੀ ਪਾਪਾਂ ਦੇ ਨਾਲ ਭਰੀ ਹੈ। ਬੁੱਧੀ ਨਿਰਮਲ ਕਿਵੇਂ ਹੁੰਦੀ ਹੈ? ਨਾਮ ਦੇ ਰੰਗ ਦੇ ਨਾਲ। ਜਨਮ ਜਨਮ ਕੇ ਦੁੱਖ ਨਿਵਾਰੇ, ਗੁਰੂ ਜਨਮਾਂ ਜਨਮਾਂ ਦੇ ਦੁੱਖ ਕੱਟ ਦੇਣ ਵਾਲਾ।